ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੀ ਹੈਗੀ। ਉਸ ਨੂੰ ਆਪਣੀ ਹਰ ਰੋਜ਼ ਦੀ ਡਾਇਰੀ ਲਿਖਣ ਦਾ ਸ਼ੌਂਕ ਸੀ, ਪਰ ਬਦਕਿਸਮਤੀ ਨਾਲ ਉਸ ਡਾਇਰੀ ਜਦੋਂ ਹੁਣ ਪੁਲਿਸ ਦੇ ਹਵਾਲੇ ਹੋਈ ਹੈ, ਪੁਲਿਸ ਦੇ ਹੱਥ ਲੱਗੀ, ਤਾਂ ਉਹਦੇ ਬਹੁਤ ਸਾਰੇ ਪੰਨੇ ਫਟੇ ਨੇ, ਜਿਵੇਂ ਕਿ ਉਹਨਾਂ ਪੰਨਿਆਂ ਦੇ ਵਿੱਚ ਤਰਾਸਦੀ ਉਸਨੇ ਆਪਣੀ ਲਿਖੀ ਹੋਵੇ ਜਾਂ ਉਸ ਤੇ ਸਬੂਤਾਂ ਨਾਲ ਛੇੜਛਾੜ ਕਰਨ ਦੀ ਇੱਕ ਕੋਸ਼ਿਸ਼ ਕੀਤੀ ਗਈ। ਇਸ ਦੇ ਨਾਲ ਲੈਪਟਾਪ ਵੀ ਜਿਹੜਾ ਹੈਗਾ ਉਸ ਮਹਿਲਾ ਡਾਕਟਰ ਦਾ ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ, ਜਿਸ ਤੋਂ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਔਰ ਪੋਸਟਮਾਰਟਮ ਦੇ ਵਿੱਚ ਜਲਦੀ ਨੂੰ ਲੈ ਕੇ ਕਾਫੀ ਸੀਬੀਆਈ ਦੇ ਵੱਲੋਂ ਸਵਾਲ ਖੜੇ ਕੀਤੇ ਗਏ ਨੇ। ਤਾਂ ਸਟੇਟਸ ਰਿਪੋਰਟ ਵੀ ਫਾਈਲ ਕੀਤੀ ਜਾਣੀ ਹੈ। ਉਸ ਨੂੰ ਲੈ ਕੇ ਸੁਪਰੀਮ ਕੋਰਟ ਦੀ ਡਾਇਰੈਕਸ਼ਨ ਤੋਂ ਬਾਅਦ, ਅਪੀਲ ਤੋਂ ਬਾਅਦ ਡਾਕਟਰ ਹੜਤਾਲ ਤੋਂ ਵਾਪਸ ਚਲੇ ਗਏ ਨੇ, ਪਰ ਇਸ ਕੇਸ ਨੇ ਔਰਤਾਂ ਦੀ ਸੁਰੱਖਿਆ ਵੱਲ ਧਿਆਨ ਖਿੱਚਿਆ ਹੈ। ਲੋਕ ਸੜਕਾਂ ਤੇ ਨੇ, ਜਮਹੂਰੀਅਤ ਦੀ ਗੱਲ ਕਰਨ ਵਾਲੇ ਇਨਸਾਫ ਪਸੰਦ ਲੋਕ ਲਗਾਤਾਰ ਸੜਕਾਂ ਤੇ ਆ ਕੇ ਮੋਮਬੱਤੀ ਮਾਰਚ ਕਰਕੇ ਦੇਰ ਸ਼ਾਮ ਨੂੰ ਉਸ ਜਿਹੜੀ ਇਸ ਦੁਨੀਆ ਦੇ ਵਿੱਚ ਡਾਕਟਰ ਨਹੀਂ ਰਹੀ, ਜਿਹੜੀ ਉਸ ਦਰਿੰਦਗੀ ਦਾ ਸ਼ਿਕਾਰ ਹੋਈ, ਉਸ ਨੂੰ ਇਨਸਾਫ ਦੇਣ ਦੇ ਲਈ ਲਗਾਤਾਰ ਸੜਕਾਂ ਤੇ ਆ ਕੇ ਸਰਕਾਰਾਂ ਤੇ ਦਬਾਅ ਬਣਾ ਰਹੇ ਨੇ, ਸੀਬੀਆਈ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ ਕਿ ਅਸੀਂ ਨਿਰਭਿਆ ਕਾਂਡ ਤੋਂ ਕੁਝ ਨਹੀਂ ਸਿੱਖਿਆ ਤੇ ਹੁਣ ਅਸੀਂ ਕੋਲਕਾਤਾ ਦੀ ਡਾਕਟਰ ਦੇ ਨਾਲ ਹੋਏ ਰੇਪ ਤੋਂ ਬਾਅਦ ਵੀ ਜੇਕਰ ਚੁੱਪ ਰਵਾਂਗੇ ਤਾਂ ਸਾਡੀਆਂ ਧੀਆਂ ਸੁਰੱਖਿਅਤ ਕਿੱਥੇ ਰਹਿਣਗੀਆਂ। ਜੋ ਅਸੀਂ ਐਨ ਸੀ ਆਰ ਬੀ ਦੀ ਰਿਪੋਰਟ ਦਾ ਇਸ ਪੂਰੀ ਜਿਹੜੀ ਹੈਗੀ ਆ ਆਪਣੀ ਜ਼ਿਕਰ ਕਰ ਰਹੇ ਹਾਂ ਇਸ ਰਿਪੋਰਟ ਦੇ ਵਿੱਚ, ਉਸ ਦੇ ਅੰਕੜੇ ਹਿਲਾ ਦੇਣ ਵਾਲੇ ਨੇ। ਔਰ ਪੂਰੇ ਦੇਸ਼ ਦੇ ਵਿੱਚ ਸੋਲਾਂ ਮਿੰਟ ਤੋਂ ਬਾਅਦ, ਯਾਨੀ ਕਿ ਹਰ ਸੋਲਾਂ ਮਿੰਟ ਦੇ ਬਾਅਦ ਇੱਕ ਔਰਤ ਨੂੰ ਅਜਿਹਾ ਸ਼ਿਕਾਰ ਹੋਣਾ ਪੈਂਦਾ ਹੈ। ਔਰ ਦੇਸ਼ ਦੇ ਵਿੱਚ ਔਰਤਾਂ ਕਿੰਨੀਆਂ ਸੁਰੱਖਿਅਤ ਨੇ, ਇਹ ਪਹਿਲੀ ਲਾਈਨ ਤੋਂ ਤੁਹਾਨੂੰ ਸਮਝ ਲੈਣਾ ਚਾਹੀਦਾ ਹੈ। ਹਰ ਸਾਲ ਜਬਰ ਜਨਾਹ ਦੇ ਇਕੱਤੀ ਹਜ਼ਾਰ ਮਾਮਲੇ ਪੁਲਿਸ ਦੇ ਕੋਲ ਰਜਿਸਟਰ ਹੁੰਦੇ ਨੇ। ਇਕੱਤੀ ਹਜ਼ਾਰ ਦਾ ਅੰਕੜਾ ਕੋਈ ਛੋਟਾ ਨਹੀਂ ਹੁੰਦਾ। ਹਾਲਾਂਕਿ ਬਹੁਤ ਸਾਰੇ ਅਜਿਹੇ ਮਾਮਲੇ ਵੀ ਹੁੰਦੇ ਨੇ ਜਿਹੜੇ ਪੁਲਿਸ ਤੱਕ ਨਹੀਂ ਪਹੁੰਚਦੇ ਜਾਂ ਦਬਾ ਲਿਆ ਜਾਂਦਾ ਹੈ। ਸਾਲ ਦੋ ਹਜ਼ਾਰ ਵਿੱਚ ਸਭ ਤੋਂ ਵੱਧ ਉਨਤਾਲੀ ਹਜ਼ਾਰ ਕੇਸ ਜਿਹੜੇ ਹੈਗੇ ਨੇ ਉਹ ਦਰਜ ਹੋਏ ਸੀ। ਹਾਲਾਂਕਿ ਇਹਨਾਂ ਕੇਸਾਂ ਦੀ ਗਿਣਤੀ ਜਿਹੜੀ ਹੈਗੀ ਇਕੱਤੀ ਹਜ਼ਾਰ ਜਿਹੜੀ ਹੈ ਔਸਤਨ ਗਿਣਤੀ ਲਿਖੀ ਜਾਂਦੀ ਹੈ, ਉਹਦੇ ਵਿੱਚ ਡਾਟਾ ਫਿਗਰ ਜਿਹੜੀ ਹੈਗੀ ਆ ਉਹ ਜਿਹੜੀਆਂ ਪੁਲਿਸ ਕੋਲ ਕੰਪਲੇਂਟ ਦਰਜ ਹੋ ਜਾਂਦੀਆਂ ਨੇ ਉਹਨਾਂ ਦਾ ਜ਼ਿਕਰ ਕੀਤਾ ਜਾਂਦਾ ਹੈ। ਤਾਂ ਨੈਸ਼ਨਲ ਕ੍ਰਾਈਮ ਬਿਊਰੋ ਰਿਪੋਰਟ ਮੁਤਾਬਕ ਸਾਲ ਦੋ ਹਜ਼ਾਰ ਵੀਹ ਤੱਕ ਜਿਹੜਾ ਜਬਰ ਜਨਾਹ ਦੇ ਜਬਰ ਜਨਾਹ ਦੇ ਮੁਲਜ਼ਮ ਸੀ ਉਹਨਾਂ ਵਿੱਚੋਂ ਸਿਰਫ ਅਠਾਈ ਫੀਸਦ ਨੂੰ ਹੀ ਦੋਸ਼ੀ ਠਹਿਰਾਇਆ ਜਾਂਦਾ ਰਿਹਾ ਹੈ, ਔਰ ਜਿਸ ਦਾ ਅੰਕੜਾ ਦੋ ਹਜ਼ਾਰ ਤੇਈ ਤੱਕ ਸੁਧਰ ਕੇ ਔਸਤ ਸੱਠ ਫੀਸਦ ਨੂੰ ਪਾਰ ਕਰ ਗਿਆ ਹੈ। ਕਿਤੇ ਨਾ ਕਿਤੇ ਇਹ ਚੰਗੀ ਗੱਲ ਹੈ ਕਿ ਜੇਕਰ ਕੋਈ ਕੇਸ ਰਜਿਸਟਰਡ ਹੁੰਦਾ ਹੈ ਤਾਂ ਉਸ ਰਜਿਸਟਰਡ ਹੋਏ ਕੇਸ ਤੋਂ ਬਾਅਦ ਪੈਰਵਾਈ ਹੁੰਦੀ ਹੈ ਦੋਸ਼ੀਆਂ ਦੇ ਖਿਲਾਫ ਜਿਹੜੀ ਹੈਗੀ ਆ। ਹੁਣ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਉਹਨਾਂ ਦੇ ਦੋਸ਼ ਸਾਬਤ ਕਰਨ ਦੇ, ਉਹਨਾਂ ਨੂੰ ਸਜ਼ਾਵਾਂ ਦੇਣ ਲਈ ਇਹ ਅੰਕੜਾ ਸੱਠ ਫੀਸਦ ਤੋਂ ਪਾਰ ਹੋ ਚੁੱਕਿਆ। ਸੂਬਿਆਂ ਦੀ ਗੱਲ ਕਰੀਏ ਤਾਂ ਰਾਜਸਥਾਨ ਔਰਤਾਂ ਲਈ ਸਭ ਤੋਂ ਸੁਰੱਖਿਅਤ ਸੂਬਾ ਮੰਨਿਆ ਇਸ ਰਿਪੋਰਟ ਦੇ ਵਿੱਚ ਮੰਨਿਆ ਗਿਆ, ਜਿੱਥੇ ਹਰ ਰੋਜ਼ ਨੱਬੇ ਕੇਸ ਸਾਹਮਣੇ ਆਉਣ ਦਾ ਦਾਅਵਾ ਕੀਤਾ ਗਿਆ ਹੈ।
ਪਿਛਲੇ ਦਸ ਸਾਲਾਂ ਦੌਰਾਨ ਰਾਜਸਥਾਨ ਵਿੱਚ ਜਬਰ ਜਨਾਹ ਦੇ ਦੋ ਸੌ ਪਿਛਲੇ ਦਸ ਸਾਲਾਂ ਦੀ ਅਸੀਂ ਗੱਲ ਕਰ ਰਹੇ ਹਾਂ, ਦੋ ਸੌ ਪਚਾਨਵੇਂ ਫੀਸਦ ਵਾਧਾ ਹੋਇਆ। ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਅੰਕੜਾ ਹੈ, ਹਿਲਾਉਣ ਵਾਲਾ ਅੰਕੜਾ ਹੈ। ਜੇਕਰ ਦੋ ਸੌ ਪਚਾਨਵੇਂ ਫੀਸਦ ਵਾਧਾ ਦਰ ਦੇ ਨਾਲ ਕ੍ਰਾਈਮ ਔਰਤਾਂ ਦੇ ਨਾਲ ਜੇਕਰ ਵੱਧ ਰਿਹਾ, ਤਾਂ ਸੁਭਾਵਿਕ ਅੰਦਾਜ਼ਾ ਲਗਾ ਸਕਦੇ ਹੋ ਕਿ ਰਾਜਸਥਾਨ ਔਰਤਾਂ ਦੇ ਪੱਖ ਤੋਂ ਕਿੰਨਾ ਸੁਰੱਖਿਅਤ ਸੂਬਾ ਰਹੇਗਾ। ਸਰਕਾਰ ਨੂੰ ਇਸ ਮਾਮਲੇ ਵਿੱਚ ਗੰਭੀਰਤਾ ਲਾਜ਼ਮੀ ਤੌਰ ਤੇ ਦਿਖਾਉਣੀ ਚਾਹੀਦੀ ਹੈ। ਭਾਰਤ ਦੇ ਜਿਨ੍ਹਾਂ ਦਸ ਰਾਜਾਂ ਵਿੱਚ ਜਬਰ ਜਨਾਹ ਦੇ ਸਭ ਤੋਂ ਵੱਧ ਮਾਮਲੇ ਸ਼ਾਮਲ ਦਰਜ ਹੋਏ ਨੇ, ਉਹਨਾਂ ਦੇ ਵਿੱਚ ਯੂਪੀ, ਰਾਜਸਥਾਨ ਤੇ ਕੇਰਲਾ ਸ਼ਾਮਲ ਨੇ, ਜਿਹਦੇ ਜਿਸ ਦੇ ਵਿੱਚ ਤਕਰੀਬਨ ਦੋ ਤਿਹਾਈ ਮਾਮਲੇ ਇਹਨਾਂ ਤਿੰਨ ਸੂਬਿਆਂ ਦੇ ਵਿੱਚ ਪੁਲਿਸ ਦੇ ਕੋਲ ਰਜਿਸਟਰਡ ਹੋਏ ਨੇ। ਔਰ ਇਹਨਾਂ ਤੇ ਗੰਭੀਰਤਾ ਇਸ ਕਰਕੇ ਆ ਕਿ ਪੂਰੇ ਦੇਸ਼ ਦੇ ਵਿੱਚ ਆਏ ਸਾਲ ਜਿਹੜੇ ਲੱਖਾਂ ਦੀ ਗਿਣਤੀ ਵਿੱਚ ਜਬਰ ਜਨਾਹ ਹੋ ਰਹੇ ਨੇ, ਤਾਂ ਦੋ ਤਿਹਾਈ ਮਾਮਲੇ ਸਿਰਫ ਤੇ ਸਿਰਫ ਤਿੰਨ ਸੂਬਿਆਂ ਦੇ ਵਿੱਚ ਰਜਿਸਟਰਡ ਕੀਤੇ ਗਏ ਨੇ। ਔਰ ਰਿਪੋਰਟ ਮੁਤਾਬਕ ਦੋ ਹਜ਼ਾਰ ਬਾਈ ਨੂੰ ਭਾਰਤ ਵਿੱਚ ਜਬਰ ਜਨਾਹ ਦੇ ਇਕੱਤੀ ਹਜ਼ਾਰ ਤੋਂ ਵੱਧ ਕੇਸ ਦਰਜ ਕੀਤੇ ਗਏ ਨੇ। ਤਾਂ ਦੋ ਹਜ਼ਾਰ ਅਠਾਰਾਂ ਵਿੱਚ ਔਸਤਨ ਹਰ ਘੰਟੇ ਪੰਦਰਾਂ ਔਰਤਾਂ ਨੇ ਪੁਲਿਸ ਕੋਲ ਜਬਰ ਜਨਾਹ ਦੀ ਰਿਪੋਰਟ ਦਰਜ ਕਰਵਾਈ ਸੀ। ਤਾਂ ਇਸ ਤੋਂ ਇਲਾਵਾ ਘਰੇਲੂ ਹਿੰਸਾ, ਜਿਹੜੀ ਯਤਨ ਔਰਤਾਂ ਦੇ ਨਾਲ ਹਿੰਸਾ ਹੁੰਦੀ ਆ, ਉਹਦਾ ਵੀ ਗੱਲ ਕਰੀਏ ਤਾਂ ਅਸੀਂ ਇਕਵੰਜਾ ਫੌਜਦਾਰੀ ਕੇਸ ਦਰਜ ਹੋਏ ਨੇ। ਤਾਂ ਕਿਸ ਤੇਜ਼ੀ ਦੇ ਨਾਲ ਜਿਹੜਾ ਹੈਗਾ ਔਰਤਾਂ ਦੇ ਨਾਲ ਜਿਹੜਾ ਹੈਗਾ ਘਰੇਲੂ ਹਿੰਸਾ, ਡੋਮੈਸਟਿਕ ਵਾਇਲੈਂਸ ਜਿਹੜੀ ਹੈਗੀ ਉਹ ਵਧ ਰਹੀ ਹੈ, ਇਹ ਵੀ ਇੱਕ ਵੱਡੀ ਦੇਸ਼ ਦੇ ਸਾਹਮਣੇ ਚਿੰਤਾ ਦਾ ਵਿਸ਼ਾ ਹੈਗਾ। ਔਰ ਇਸ ਤੋਂ ਇਲਾਵਾ ਦੋ ਹਜ਼ਾਰ ਵੀਹ ਵਿੱਚ ਔਰਤਾਂ ਨਾਲ ਜ਼ਿਆਦਤੀ ਦੇ ਖਿਲਾਫ ਤਿੰਨ ਲੱਖ ਇਕਹੱਤਰ ਹਜ਼ਾਰ ਤਿੰਨ ਸੌ ਤਿੰਨ ਕੇਸ ਦਰਜ ਹੋਏ ਨੇ। ਅਸੀਂ ਦੋ ਹਜ਼ਾਰ ਵੀਹ ਦਾ ਅੰਕੜਾ ਤੁਹਾਡੇ ਨਾਲ ਜ਼ਿਕਰ ਕਰ ਰਹੇ ਹਾਂ, ਤਿੰਨ ਲੱਖ ਇਕਹੱਤਰ ਹਜ਼ਾਰ ਤਿੰਨ ਸੌ ਤਿੰਨ ਕੇਸ। ਇਹ ਉਹ ਕੇਸ ਨੇ ਜਿਹੜੇ ਵੱਖ-ਵੱਖ ਸੂਬਿਆਂ ਦੇ ਵਿੱਚ, ਯੂਟੀ ਦੇ ਵਿੱਚ ਦਰਜ ਹੋਏ ਨੇ ਔਰ ਇਹ ਅੰਕੜਾ ਇਸ ਤੋਂ ਕਿਤੇ ਵੱਧ ਹੈ, ਕਿਉਂਕਿ ਬਹੁਤ ਸਾਰੀਆਂ ਔਰਤਾਂ ਜਿਹੜੀਆਂ ਆਈਆਂ ਆ ਪੁਲਿਸ ਦੇ ਕੋਲ ਕੰਪਲੇਂਟ ਨਹੀਂ ਕਰਦੀਆਂ। ਉਹ ਸਾਡਾ ਸਮਾਜ ਕਿਤੇ ਨਾ ਕਿਤੇ ਸਮਾਜ ਦੇ ਡਰ ਤੋਂ ਜਾਂ ਆਪਸੀ ਭਾਈਚਾਰੇ ਦੇ ਨਾਲ ਜਦੋਂ ਔਰਤਾਂ ਨੂੰ ਸਮਝਾ ਲਿਆ ਜਾਂਦਾ ਤਾਂ ਘੱਟੋ ਘੱਟ ਕੋਸ਼ਿਸ਼ ਹੁੰਦੀ ਹੈ। ਬਹੁਤ ਸਾਰੇ ਅੱਜ ਵੀ ਸਾਡੇ ਸਮਾਜ ਦੇ ਵਿੱਚ ਕਿ ਜੇ ਇੱਕ ਘਰੇਲੂ ਹਿੰਸਾ ਹੋਈ ਆ, ਜੇਕਰ ਔਰਤ ਦੇ ਨਾਲ ਇਸ ਤਰੀਕੇ ਦੇ ਵਾਇਲੈਂਸ ਹੋਈ ਆ, ਤਾਂ ਉਸ ਨੂੰ ਘਰ ਦੇ ਵਿੱਚ ਬੈਠ ਕੇ ਪੰਚਾਇਤ ਦੇ ਵਿੱਚ ਨਜਿੱਠਿਆ ਜਾਵੇ, ਤਾਂ ਇਹ ਅੰਕੜੇ ਦੀ ਦਰ ਹੋਰ ਹੋ ਸਕਦੀ ਹੈ। ਜੇਕਰ ਤਮਾਮ ਔਰਤਾਂ ਜਿਨ੍ਹਾਂ ਨਾਲ ਡੋਮੈਸਟਿਕ ਵਾਇਲੈਂਸ ਆ, ਜਿਨ੍ਹਾਂ ਦੇ ਨਾਲ ਜਬਰ ਜਨਾਹ ਹੈਗਾ, ਜਿਨ੍ਹਾਂ ਦੇ ਨਾਲ ਬਾਜ਼ਾਰ ਛੇੜਛਾੜ ਦੀ ਘਟਨਾਵਾਂ ਹੈਗੀ ਆ, ਤਾਂ ਇਹ ਜੇ ਅੰਕੜੇ ਦਰਜ ਕਰਵਾਉਣ ਤੇ ਆਉਣ ਤਾਂ ਤਕਰੀਬਨ ਇਹ ਅੰਕੜਾ ਜਿਹੜਾ ਹੈਗਾ ਡਬਲ ਤੱਕ ਪਹੁੰਚ ਸਕਦਾ ਹੈ। ਇਸ ਤੋਂ ਇਲਾਵਾ ਸਾਲ ਦੋ ਹਜ਼ਾਰ ਬਾਈ ਵਿੱਚ ਇਹ ਗਿਣਤੀ ਵੱਧ ਕੇ ਚਾਰ ਲੱਖ ਬਵੰਜਾ ਹਜ਼ਾਰ ਛਪੰਜਾ ਹੋ ਗਈ ਹੈ। ਜਿਵੇਂ ਕਿ ਅਸੀਂ ਜ਼ਿਕਰ ਕੀਤਾ ਸੀ ਕਿ ਜੇਕਰ ਔਰਤਾਂ ਦੇ ਇਹ ਪੂਰੇ ਮਾਮਲੇ ਜੇਕਰ ਰਜਿਸਟਰਡ ਹੋਣ ਤਾਂ ਇਹਨਾਂ ਦੀ ਗਿਣਤੀ ਤਕਰੀਬਨ ਤਕਰੀਬਨ ਇਸ ਤੋਂ ਸਾਨੂੰ ਡੇਢ ਗੁਣਾ ਵੱਧ ਵੇਖਣ ਨੂੰ ਮਿਲ ਸਕਦੀ ਹੈ। ਤਾਂ ਕਲਕੱਤਾ ਰੇਪ ਕੇਸ ਤੋਂ ਬਾਅਦ ਅਸੀਂ ਐਨ ਸੀ ਆਰ ਬੀ ਦੇ ਅੰਕੜਿਆਂ ਦਾ ਜ਼ਿਕਰ ਤੁਹਾਡੇ ਨਾਲ ਕੀਤਾ ਸੀ। ਤਾਂ ਅੱਜ ਵੀ ਔਰਤਾਂ ਸੁਰੱਖਿਅਤ ਨਹੀਂ ਹੈਗੀਆਂ। ਅੱਜ ਵੀ ਔਰਤਾਂ ਦੀ ਜਦੋਂ ਅਸੀਂ ਸੁਰੱਖਿਆ ਦੀ ਗੱਲ ਕਰਦੇ ਹਾਂ ਤਾਂ ਤੁਸੀਂ ਜਦੋਂ ਇੱਕ ਧੀ ਆਪਣੇ ਘਰ ਤੋਂ ਨਿਕਲਦੀ ਹੈ ਤਾਂ ਮਾਂ-ਬਾਪ ਸੋਚਦਾ ਕਿ ਉਸਦੀ ਧੀ ਅੱਜ ਸੁਰੱਖਿਅਤ ਆਵੇਗੀ ਕਿ ਨਾ ਆਵੇਗੀ। ਆਮ ਤੌਰ ਤੇ ਜਦੋਂ ਅਸੀਂ ਪਿਛਲੇ ਦਿਨੀ ਕਲਕੱਤਾ ਰੇਪ ਕੇਸ ਤੋਂ ਬਾਅਦ ਬਹੁਤ ਸਾਰੀਆਂ ਔਰਤਾਂ ਦੇ ਨਾਲ ਗੱਲ ਵੀ ਕੀਤੀ, ਬਹੁਤ ਸਾਰੀਆਂ ਸਟੂਡੀਓ ਪ੍ਰੋਗਰਾਮ ਵੀ ਕੀਤੇ, ਫੀਲਡ ਦੇ ਵਿੱਚ ਜਾ ਕੇ ਕੀਤਾ, ਬਹੁਤ ਸਾਰੀਆਂ ਔਰਤਾਂ ਨੇ ਕਿਹਾ ਕਿ ਸਿਰਫ ਤੁਸੀਂ ਜਬਰ ਜਨਾਹ ਨੂੰ ਛੱਡੋ, ਜਦੋਂ ਇਸ ਘਰ ਤੋਂ ਨਿਕਲਦੀਆਂ ਤਾਂ ਕੋਈ ਅਜਿਹਾ ਦਿਨ ਨਹੀਂ ਬੀਤਦਾ ਜਦੋਂ ਸਾਡੇ ਤੇ ਇੱਕ ਭੱਦਾ ਕਮੈਂਟ ਨਾ ਕੀਤਾ ਗਿਆ ਹੋਵੇ। ਭੱਦੀ ਸ਼ਬਦਾਵਲੀ ਸਾਨੂੰ ਵੇਖ ਕੇ ਜਿਹੜੇ ਹੈਗੇ ਨੇ ਗੁੰਡਾ ਅਨਸਰ ਜਿਹੜੇ ਕਰਦੇ ਨੇ। ਦੇਰ ਸ਼ਾਮ ਨੂੰ ਔਰਤਾਂ ਦੇ ਘਰ ਨਿਕਲਣਾ ਜਿਹੜਾ ਅਸੁਰੱਖਿਅਤ ਜਿਹੜਾ ਹੈਗਾ ਉਸ ਨੂੰ ਮੰਨਿਆ ਜਾਂਦਾ। ਔਰ ਬਾਜ਼ਾਰਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਹੁੱਲੜਬਾਜ਼ੀ ਹੁੰਦੀ ਹੈ, ਜਿਸ ਤਰੀਕੇ ਨਾਲ ਹੂਟਿੰਗ ਹੁੰਦੀ ਹੈ, ਜਿਸ ਤਰੀਕੇ ਨਾਲ ਔਰਤਾਂ ਤੇ ਵੱਖ-ਵੱਖ ਤਰ੍ਹਾਂ ਦੇ ਕਮੈਂਟ ਕੀਤੇ ਜਾਂਦੇ ਨੇ, ਔਰ ਔਰਤਾਂ ਵੱਲੋਂ ਇਸ ਗੱਲ ਦਾ ਜ਼ਬਰਦਸਤ ਵਿਰੋਧ ਕੀਤਾ ਗਿਆ ਕਿ ਮਰਦ ਪ੍ਰਧਾਨ ਸਮਾਜ ਦੇ ਵਿੱਚ ਮਰਦਾਂ ਨੂੰ ਆਪਣੀ ਮਾਨਸਿਕਤਾ ਬਦਲਣ ਦੀ ਲੋੜ ਹੈ। ਜਿਹੜੀਆਂ ਔਰਤਾਂ ਦੇ ਕੱਪੜਿਆਂ ਨੂੰ ਲੈ ਕੇ ਉਤੇਜਿਤ ਹੁੰਦੇ ਨੇ, ਕੱਪੜਿਆਂ ਨੂੰ ਦੇਖ ਕੇ ਉਹਨਾਂ ਤੇ ਕਮੈਂਟ ਕਰਦੇ ਨੇ, ਤਾਂ ਔਰਤਾਂ ਨੂੰ ਹੀ ਇਹ ਕਿਉਂ ਕਿਹਾ ਜਾਂਦਾ ਕਿ ਔਰਤਾਂ ਨੇ ਹੀ ਪੂਰੇ ਸਮਾਜ ਦਾ ਠੇਕਾ ਲਿਆ ਹੋਇਆ? ਬੇਸ਼ੱਕ ਅਸੀਂ ਜੱਗ ਜਨਨੀ ਔਰਤ ਨੂੰ ਕਹਿੰਦੇ ਹਾਂ, ਪਰ ਸਮਾਜ ਦੇ ਵਿੱਚ ਮਰਦਾਂ ਦੀ ਵੀ ਜ਼ਿੰਮੇਵਾਰੀ ਜਿਹੜੀ ਹੈਗੀ ਫਿਕਸ ਹੋਣੀ ਚਾਹੀਦੀ ਆ। ਮਰਦਾਂ ਨੂੰ ਵੀ ਜਿਹੜੀ ਹੈਗੀ ਮਾਨਸਿਕਤਾ ਬਦਲਣ ਦੀ ਇਸ ਪੂਰੀ ਲੋੜ ਹੈਗੀ ਆ। ਪੂਰੀਆਂ ਜਦੋਂ ਅਸੀਂ ਬਹੁਤ ਸਾਰੀਆਂ ਔਰਤਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਕਿ ਇਸ ਮਰਦ ਪ੍ਰਧਾਨ ਸਮਾਜ ਦੇ ਵਿੱਚ ਔਰਤ ਨੂੰ ਅੱਜ ਵੀ ਘਰ ਦੀ ਦਹਿਲੀਜ਼ ਤੱਕ ਸਿਰਫ ਸੀਮਤ ਰਹਿਣ ਦੀ ਗੱਲ ਕਰਵਾਈ ਜਾਂਦੀ ਹੈ, ਘਰ ਦੇ ਘਰੇਲੂ ਕੰਮਾਂ ਤੱਕ ਸੀਮਤ ਰਹਿਣ ਦੀ ਗੱਲ ਕਰਾਈ ਜਾਂਦੀ। ਬੇਸ਼ੱਕ ਅਸੀਂ ਕਹਿੰਦੇ ਹਾਂ ਕਿ ਅੱਜ ਔਰਤ ਔਰ ਮਰਦ ਦੇ ਵਿੱਚ ਕੋਈ ਫਰਕ ਨਹੀਂ ਹੈਗਾ, ਪਰ ਵੀ ਜਦੋਂ ਵੀ ਔਰਤਾਂ ਦੇ ਹੱਕਾਂ ਦੀ ਗੱਲ ਆਉਂਦੀ ਹੈ, ਅਧਿਕਾਰਾਂ ਦੀ ਗੱਲ ਆਉਂਦੀ ਹੈ, ਜਿਵੇਂ ਔਰਤ ਨੂੰ ਬਾਹਰ ਜਾਣ ਦੀ ਇਜਾਜ਼ਤ ਜਿਹੜੀ ਹੈਗੀ ਅੱਜ ਵੀ ਜਿਹੜੇ ਹੈਗੇ ਨਾ ਘਰ ਤੋਂ ਲੈਣੀ ਪੈਂਦੀ ਹੈਗੀ ਆ, ਤਾਂ ਪੂਰੀ ਇਸ ਰਿਪੋਰਟ ਦੇ ਵਿੱਚ ਜਿਹੜਾ ਹੈਗਾ ਰੇਪ ਦਾ ਮਾਮਲਾ ਹੋਇਆ, ਉਸ ਤੋਂ ਬਾਅਦ ਔਰਤਾਂ ਸੜਕਾਂ ਤੇ ਨੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਰਹੀਆਂ ਹਨ ਔਰ ਦਰਿੰਦਿਆਂ ਨੂੰ ਸਜ਼ਾ ਮਿਲੇ, ਪੀੜਤਾਂ ਨੂੰ ਇਨਸਾਫ ਮਿਲੇ, ਇਸ ਦੀ ਆਵਾਜ਼ ਲਗਾਤਾਰ ਉੱਠ ਰਹੀ ਹੈ। ਬੇਸ਼ੱਕ ਅਸੀਂ ਆਪਣੇ ਗ੍ਰੰਥਾਂ ਦੇ ਵਿੱਚ ਪੜ੍ਹਦੇ ਹਾਂ, ਸੋ ਕੋ ਮੰਦਾ ਆਖੀਏ ਜਿਤ ਜਨਮੈ ਰਾਜਾਨ, ਪਰ ਅੱਜ ਉਸ ਜੱਗ ਜਨਨੀ ਦੇ ਨਾਲ ਜੋ ਦੁਰਵਿਹਾਰ ਹੋ ਰਿਹਾ, ਜੋ ਰਿਪੋਰਟਾਂ ਦੇ ਵਿੱਚ ਅੰਕੜੇ ਪੇਸ਼ ਕੀਤੇ ਗਏ ਨੇ, ਉਸ ਤੋਂ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਦੇਸ਼ ਦੇ ਵਿੱਚ ਵੱਖ-ਵੱਖ ਨਾਵਾਂ ਦੇ ਨਾਮ ਨਾਲ ਜਾਣਨ ਵਾਲੀ, ਚਾਹੇ ਦੁਰਗਾ ਹੋਵੇ, ਚਾਹੇ ਮਾਂ ਦੁਰਗਾ ਦਾ ਜ਼ਿਕਰ ਔਰਤ ਦੇ ਵਿੱਚ ਕੀਤਾ ਗਿਆ, ਚਾਹੇ ਮਾਂ ਸਰਸਵਤੀ ਦਾ ਹੋਵੇ, ਤਾਂ ਅੱਜ ਵੀ ਔਰਤ ਨੂੰ ਬੇਸ਼ੱਕ ਅਸੀਂ ਮਾਂ ਲਕਸ਼ਮੀ ਦੇ ਰੂਪ ਵਿੱਚ ਪੂਜਦੇ ਹਾਂ, ਪਰ ਇਸ ਕੰਜਕ ਪੂਜਣ ਤੋਂ ਬਾਅਦ ਪਤਾ ਨਹੀਂ ਕਿੰਨੇ ਰਾਵਣ ਜਿਹੜੇ ਹੈਗੇ ਨੇ ਅੱਜ ਦਿਨ ਸੜਕਾਂ ਤੇ ਨਿਕਲਦੇ ਨੇ। ਔਰ ਅੱਜ ਵੀ ਸਾਡੇ ਸਾਹਮਣੇ ਮਹਾਭਾਰਤ ਦੀ ਉਹ ਕਹਾਣੀ ਯਾਦ ਆਉਂਦੀ ਹੈ ਜਦੋਂ ਇੱਕ ਔਰਤ ਨੂੰ ਨਰਵਸਤਰ ਕੀਤਾ ਗਿਆ ਸੀ, ਜਦੋਂ ਸੀਤਾ ਨੂੰ ਹਰਨ ਕੀਤਾ ਗਿਆ ਸੀ। ਪਰ ਅਜਿਹੀਆਂ ਕਿੰਨੀਆਂ ਧੀਆਂ ਬਾਲੜੀਆਂ ਸੀਤਾ ਔਰ ਨਿਰਭਿਆ ਵਰਗੀਆਂ ਨੇ ਜਿਨ੍ਹਾਂ ਦੇ ਨਾਲ ਆਏ ਦਿਨ ਅਜਿਹੀਆਂ ਘਿਨਾਉਣੀਆਂ ਹਰਕਤਾਂ ਹੁੰਦੀਆਂ ਨੇ। ਤਾਂ ਇਹ ਐਨ ਸੀ ਆਰ ਬੀ ਦੀ ਅਸੀਂ ਰਿਪੋਰਟ ਤੁਹਾਡੇ ਤੱਕ ਪੇਸ਼ ਕੀਤੀ ਸੀ ਔਰ ਕਲਕੱਤਾ ਰੇਪ ਤੇ ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ ਹਰ ਦਿਨ ਰਿਪੋਰਟ ਪੇਸ਼ ਕਰੀਏ ਤਾਂ ਜੋ ਉਸ ਪੀੜਤਾ ਨੂੰ ਇਨਸਾਫ ਮਿਲੇ। ਧੰਨਵਾਦ।